ਬੀਤੇ ਦਿਨੀ ਪਾਕਿਸਤਾਨੀ ਫੌਜ ਦੇ ਵੱਲੋਂ ਇੱਕ ਭਾਰਤੀ ਬੀਐਸਐਫ ਫੌਜੀ ਜਵਾਨ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਸੀ ਤੇ ਉਸ ਤੋਂ ਬਾਅਦ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਕਈ ਤਰੀਕੇ ਦੀਆਂ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਪਾਕਿਸਤਾਨੀ ਫੌਜ ਦੇ ਵੱਲੋਂ ਹਿਰਾਸਤ 'ਚ ਲਏ ਗਏ ਇਸ ਭਾਰਤੀ ਫੌਜੀ ਨੂੰ ਅੜਤਾਲੀ ਘੰਟੇ ਤੋਂ ਵੱਧ ਦਾ ਸਮਾਂ ਹੋ ਗਿਆ ਹੈ, ਪਰ ਪਾਕਿਸਤਾਨੀ ਫੌਜ ਦੇ ਵੱਲੋਂ ਹਾਲੇ ਤੱਕ ਕਿਸੇ ਤਰੀਕੇ ਦੀ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ ਹੈ ਕਿ ਇਸ ਫੌਜੀ ਜਵਾਨ ਨੂੰ ਕਿੱਥੇ ਰੱਖਿਆ ਗਿਆ ਹੈ ਤੇ ਇਸ ਦੀ ਸਿਹਤ ਜਾਂ ਫਿਰ ਇਸ ਦੇ ਕੋਲੋਂ ਕੀ ਚੀਜ਼ਾਂ ਬਰਾਮਦ ਹੋਈਆਂ ਨੇ। ਤਾਂ ਲਗਾਤਾਰ ਭਾਰਤੀ ਫੌਜ ਤੇ ਭਾਰਤ ਦੀਆਂ ਚਿੰਤਾਵਾਂ ਜਿਹੜੀਆਂ ਨੇ ਉਹ ਵਧਦੀਆਂ ਜਾ ਰਹੀਆਂ ਨੇ, ਕਿਉਂਕਿ ਲਗਾਤਾਰ ਪਹਿਲਗਾਮ ਹਮਲੇ ਤੋਂ ਬਾਅਦ ਦੋਹਾਂ ਮੁਲਕਾਂ ਦੇ ਸੰਬੰਧ ਵਿਗੜਦੇ ਜਾ ਰਹੇ ਨੇ। ਜੇਕਰ ਗੱਲ ਕੀਤੀ ਜਾਵੇ ਤਾਂ ਭਾਰਤ ਦੇ ਵੱਲੋਂ ਪੰਜ ਵੱਡੇ ਕਦਮ, ਪੰਜ ਵੱਡੇ ਐਕਸ਼ਨ ਜਿਹੜਾ ਨੇ ਉਹ ਪਾਕਿਸਤਾਨ ਦੇ ਖਿਲਾਫ ਲਏ ਗਏ ਨੇ, ਜਿਸ ਦੇ ਵਿੱਚ ਸਭ ਤੋਂ ਅਹਿਮ ਫੈਸਲਾ ਸਿੰਧ ਜਲ ਸਮਝੌਤਾ ਰੱਦ ਕਰਨਾ ਹੈ ਤੇ ਉਧਰੋਂ ਪਾਕਿਸਤਾਨ ਦੇ ਵੱਲੋਂ ਵੀ ਅਜਿਹੀ ਕੁਝ ਕਦਮ ਜਿਹੜਾ ਨੇ ਚੁੱਕੇ ਗਏ ਨੇ, ਜਿਸ ਦੇ ਵਿੱਚ ਸ਼ਿਮਲਾ ਐਗਰੀਮੈਂਟ ਰੱਦ ਕਰ ਦਿੱਤਾ ਗਿਆ ਹੈ, ਉਹਦੇ ਉੱਤੇ ਰੋਕ ਲਗਾ ਦਿੱਤੀ ਗਈ ਹੈ ਤੇ ਲਗਾਤਾਰ ਸਮਝੌਤੇ ਤੋੜਨ ਦਾ ਦੌਰ ਦੋਹਾਂ ਥਾਵਾਂ ਤੋਂ ਜਾਰੀ ਹੈ। ਤੇ ਸਭ ਦੇ ਦਰਮਿਆਨ ਹੁਣ ਖਬਰਾਂ ਇਹ ਵੀ ਨਿਕਲ ਰਹੀਆਂ ਨੇ, ਗੱਲਾਂ ਇਹ ਵੀ ਨਿਕਲ ਰਹੀਆਂ ਨੇ ਕਿ ਜਿਹੜਾ ਸਮਝੌਤਾ ਭਾਰਤ ਤੇ ਪਾਕਿਸਤਾਨ ਦੇ ਦਰਮਿਆਨ ਹੋਇਆ ਹੈ ਕਿ ਜੇਕਰ ਦੋਹਾਂ ਮੁਲਕਾਂ ਦੇ ਫੌਜੀ ਗਲਤੀ ਦੇ ਨਾਲ ਬਾਰਡਰ ਕ੍ਰਾਸ ਕਰ ਲੈਂਦੇ ਨੇ ਤਾਂ ਚੌਵੀ ਘੰਟੇ ਦੇ ਦਰਮਿਆਨ ਉਹਨਾਂ ਨੂੰ ਛੱਡਣਾ ਹੁੰਦਾ ਹੈ। ਪਰ ਜੇਕਰ ਗੱਲ ਕੀਤੀ ਜਾਵੇ ਤਾਂ ਫੌਜੀ ਜਵਾਨ ਜਿਹੜਾ ਭਾਰਤ ਦੀ ਸਰਹੱਦ ਤੋਂ ਬਾਹਰ ਚੱਕਿਆ ਗਿਆ, ਜਿਸ ਦਾ ਨਾਮ ਪੀ ਕੇ ਸਿੰਘ ਹੈ, ਪੱਛਮੀ ਬੰਗਾਲ ਕਲਕੱਤੇ ਦਾ ਰਹਿਣ ਵਾਲਾ ਹੈ, ਤਾਂ ਉਸ ਨੂੰ ਹਿਰਾਸਤ 'ਚ ਲਏ ਹੋਏ ਅੜਤਾਲੀ ਘੰਟੇ ਤੋਂ ਵੱਧ ਦਾ ਸਮਾਂ ਹੋ ਗਿਆ ਹੈ ਤੇ ਪਾਕਿਸਤਾਨ ਫੌਜ ਦੇ ਵੱਲੋਂ ਕਿਸੇ ਵੀ ਤਰੀਕੇ ਦੀ ਨਾ ਤਾਂ ਜਾਣਕਾਰੀ ਦਿੱਤੀ ਜਾ ਰਹੀ ਹੈ, ਨਾ ਹੀ ਭਾਰਤੀ ਫੌਜ ਦੇ ਨਾਲ ਫਲੈਗ ਮੀਟਿੰਗ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇਕੱਤੀ ਮਾਰਚ ਨੂੰ ਇਹ ਫੌਜੀ ਜਵਾਨ ਪੱਛਮੀ ਬੰਗਾਲ ਤੋਂ ਛੁੱਟੀਆਂ ਕਰਕੇ ਮੁੜ ਕੇ ਆਪਣੇ ਜਿਹੜਾ ਡਿਊਟੀ ਤੇ ਪਰਤਿਆ ਸੀ, ਸ਼੍ਰੀਨਗਰ ਦੇ ਵਿੱਚ ਬੀਐਸਐਫ ਦੀ ਬਟਾਲੀਅਨ ਦੇ ਵਿੱਚ ਸੀ ਤੇ ਪਿਛਲੇ ਦਿਨਾਂ ਦੇ ਵਿੱਚ ਇਸ ਨੂੰ ਜਿਹੜਾ ਹੈ ਹੁਸੈਨੀਵਾਲਾ ਬਾਰਡਰ ਟ੍ਰਾਂਸਫਰ ਕੀਤਾ ਗਿਆ, ਜਿੱਥੇ ਕਿਸਾਨਾਂ ਦੇ ਨਾਲ ਇਸ ਫੌਜੀ ਦੀ ਡਿਊਟੀ ਲੱਗੀ ਸੀ ਤੇ ਕੱਲ ਜਦੋਂ ਕਿਸਾਨਾਂ ਦੇ ਵੱਲੋਂ ਫੈਂਸਿੰਗ ਕ੍ਰਾਸ ਕਰਕੇ ਫਸਲ ਕੱਟਣੀ ਸੀ ਤਾਂ ਇਹ ਫੌਜੀ ਜਵਾਨ ਪੀਕੇ ਸਿੰਘ ਵੀ ਜਿਹੜਾ ਹੈ ਇਹ ਦੋ ਸੌ ਅੱਠ ਬਟਾ ਇੱਕ ਫੈਂਸਿੰਗ ਗੇਟ ਤੋਂ ਜਿਹੜਾ ਹੈ ਪਾਕਿਸਤਾਨ ਵਾਲੇ ਪਾਸੇ ਜਾਂਦਾ ਹੈ ਤੇ ਉੱਥੇ ਜਾ ਕੇ ਕਿਸਾਨਾਂ ਦੇ ਨਾਲ ਫਸਲ ਕਟਵਾਉਂਦਾ ਹੈ। ਤਾਂ ਕਿਸਾਨਾਂ ਦੀ ਰਾਖੀ ਦੇ ਲਈ ਜਾਂ ਫਿਰ ਚੈਕਿੰਗ ਦੇ ਲਈ ਇਹ ਪ੍ਰੋਟੋਕਾਲ ਹੈ ਕਿ ਫੈਂਸਿੰਗ ਪਾਰ ਜਿਹੜੇ ਖੇਤ ਨੇ ਤਾਂ ਉੱਥੇ ਕਿਸਾਨਾਂ ਦੇ ਨਾਲ ਫੌਜ ਵੀ ਜਿਹੜਾ ਹੈ ਉਹ ਜਾਂਦੀ ਹੈ। ਤਾਂ ਜਦੋਂ ਫਸਲ ਕੱਟਣ ਤੋਂ ਬਾਅਦ ਥੋੜਾ ਰੈਸਟ ਕਰਨ ਦਾ ਸਮਾਂ ਹੁੰਦਾ ਹੈ ਤਾਂ ਇਹ ਫੌਜੀ ਜਵਾਨ ਜਿਹੜਾ ਇੱਕ ਬ੍ਰਿਕਸ਼, ਇੱਕ ਬੂਟੇ ਦੇ ਹੇਠ ਬੈਠ ਕੇ ਸਾਹ ਲੈ ਰਿਹਾ ਹੁੰਦਾ। ਤਾਂ ਉਸ ਤੋਂ ਬਾਅਦ ਪਾਕਿਸਤਾਨੀ ਰੇਂਜਰਸ ਪੰਜਾਬ ਵਾਲੇ ਪਾਸੇ ਦੇ, ਪਾਕਿਸਤਾਨ ਦੇ ਪੰਜਾਬ ਵਾਲੇ ਪਾਸੇ ਤੋਂ ਜਿਹੜਾ ਨੇ ਬੀਐਸਐਫ ਦੇ ਪਾਕਿਸਤਾਨ ਦੇ ਜਵਾਨ ਜਿਹੜਾ ਨੇ ਉਹ ਆ ਕੇ ਇਸ ਫੌਜੀ ਜਵਾਨ ਨੂੰ ਘੇਰਾ ਪਾ ਲੈਂਦੇ ਨੇ ਤੇ ਉਸ ਤੋਂ ਬਾਅਦ ਇਸ ਨੂੰ ਆਪਣੇ ਨਾਲ ਲੈ ਜਾਂਦੇ ਨੇ। ਇਸ ਦਾ ਹਥਿਆਰ ਤੱਕ ਜਿਹੜਾ ਹੈ ਪਾਕਿਸਤਾਨ ਫੌਜ ਦੇ ਵੱਲੋਂ ਆਪਣੀ ਹਿਰਾਸਤ 'ਚ ਲੈ ਲਿਆ ਗਿਆ ਤੇ ਉਸ ਸਭ ਤੋਂ ਬਾਅਦ ਇਹ ਦੋ ਤਸਵੀਰਾਂ ਜਿਹੜੀਆਂ ਨੇ ਉਹ ਭਾਰਤ ਦੀ ਫੌਜ ਨੂੰ ਸਾਂਝੀਆਂ ਕੀਤੀਆਂ ਜਾਂਦੀਆਂ ਨੇ ਤੇ ਤਸਵੀਰਾਂ ਵੀ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਸਕਦੇ ਹੋ। ਇੱਕ ਤਸਵੀਰ ਉਸ ਸਮੇਂ ਦੀ ਹੈ ਜਦੋਂ ਇਹ ਫੌਜੀ ਨੂੰ ਅਰੈਸਟ ਕੀਤਾ ਗਿਆ ਸੀ, ਤਾਂ ਫੌਜੀ ਦੇ ਕੋਲ ਇੱਕ ਏ ਕੇ ਸੰਤਾਲੀ, ਦੋ ਮੈਗਜ਼ੀਨ, ਦੋ ਪਾਣੀ ਦੀਆਂ ਬੋਤਲਾਂ ਤੇ ਕੁਝ ਖਾਣ ਵਾਲੀਆਂ ਚੀਜ਼ਾਂ ਜਿਹੜੀਆਂ ਨੇ ਉਹ ਬਰਾਮਦ ਹੋਈਆਂ ਨੇ ਤੇ ਤਸਵੀਰਾਂ 'ਚ ਵੀ ਦਿਖ ਰਹੀਆਂ ਨੇ। ਤੇ ਦੂਸਰੀ ਤਸਵੀਰ ਉਸ ਸਮੇਂ ਦੀ ਹੈ ਜਦੋਂ ਇਸ ਫੌਜੀ ਨੂੰ ਆਪਣੇ ਨਾਲ ਪਾਕਿਸਤਾਨ ਦੀ ਫੌਜ ਲੈ ਕੇ ਜਾਂਦੀ ਹੈ, ਅੱਖਾਂ ਦੇ ਉੱਤੇ ਪੱਟੀਆਂ ਬੰਨੀਆਂ ਹੋਈਆਂ ਨੇ ਤੇ ਗੱਡੀ ਦੇ ਵਿੱਚ ਬਿਠਾਇਆ ਹੋਇਆ ਤੇ ਅੜਤਾਲੀ ਘੰਟੇ ਤੋਂ ਵੱਧ ਦਾ ਸਮਾਂ ਹੋ ਗਿਆ। ਤੇ ਉਸੇ ਸਮੇਂ ਜਦੋਂ ਇਹ ਜਾਣਕਾਰੀ ਭਾਰਤੀ ਬੀਐਸਐਫ ਦੇ ਉੱਚ ਅਧਿਕਾਰੀਆਂ ਨੂੰ ਮਿਲਦੀ ਹੈ ਤਾਂ ਉੱਚ ਅਧਿਕਾਰੀ ਮੌਕੇ ਤੇ ਹੀ ਹੁਸੈਨੀਵਾਲਾ ਬਾਰਡਰ ਕ੍ਰਾਸ ਕਰਕੇ ਜਾਂਦੇ ਨੇ ਤੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਨੇ, ਪਰ ਪਾਕਿਸਤਾਨ ਦੇ ਵੱਲੋਂ ਗੱਲ ਕਰਨ ਤੋਂ ਇਨਕਾਰ ਕਰ ਦਿੱਤਾ ਗਿਆ ਤੇ ਪਾਕਿਸਤਾਨ ਦੀ ਫੌਜ ਕਿਸੇ ਵੀ ਤਰੀਕੇ ਦੇ ਨਾਲ ਭਾਰਤੀ ਫੌਜ ਦੇ ਨਾਲ ਗੱਲਬਾਤ ਨਹੀਂ ਕਰ ਰਹੀ। ਪਰ ਹੁਣ ਜੋ ਜਾਣਕਾਰੀਆਂ ਆ ਰਹੀਆਂ ਨੇ ਕਿ ਦੋਹਾਂ ਦੇ ਦਰਮਿਆਨ ਗੱਲਬਾਤ ਚੱਲੀ ਹੈ ਤੇ ਕਿਆਸਰਾਈਆਂ ਨੇ ਕਿ ਬਹੁਤ ਜਲਦ ਸ਼ਾਇਦ ਮੀਟਿੰਗ ਵੀ ਹੋ ਸਕਦੀ ਹੈ, ਪਰ ਸਮਝੌਤਾ ਜਿਹੜਾ ਹੈ ਉਹਦੀ ਉਲੰਘਣਾ ਹੁੰਦੀ ਦਿਖਾਈ ਦੇ ਰਹੀ ਹੈ। ਦੋਹਾਂ ਮੁਲਕਾਂ ਦੇ ਦਰਮਿਆਨ ਫੌਜ ਦੇ ਵਿੱਚ ਸਮਝੌਤਾ ਹੈ ਕਿ ਜੇਕਰ ਕੋਈ ਵੀ ਫੌਜੀ ਕਿਸੇ ਤਰੀਕੇ ਗਲਤੀ ਦੇ ਨਾਲ ਇੱਕ ਦੂਸਰੇ ਦੇ ਮੁਲਕ ਦੇ ਬਾਰਡਰ ਕ੍ਰਾਸ ਕਰਦਾ ਹੈ ਤਾਂ ਚੌਵੀ ਘੰਟੇ ਦੇ ਵਿੱਚ ਉਸ ਫੌਜੀ ਨੂੰ ਛੱਡਣਾ ਹੁੰਦਾ। ਬੀਤੇ ਸਾਲਾਂ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ ਕਿ ਵਿੰਗ ਕਮਾਂਡਰ ਅਭਿਨੰਦਨ ਇੱਕ ਏਅਰ ਸਟ੍ਰਾਈਕ ਦੇ ਦੌਰਾਨ ਪਾਕਿਸਤਾਨ ਦੇ ਵਿੱਚ ਆਪਣੇ ਜਹਾਜ਼ ਸਮੇਤ ਡਿੱਗਦੇ ਨੇ। ਉਸ ਤੋਂ ਬਾਅਦ ਪਾਕਿਸਤਾਨ ਦੀ ਫੌਜ ਜਿਹੜੀ ਆ ਉਹਨਾਂ ਨੂੰ ਹਿਰਾਸਤ 'ਚ ਲੈਂਦੀ ਹੈ ਤੇ ਭਾਰਤ ਜਦੋਂ ਇਸ ਪੂਰੀ ਗੱਲ ਦੀ ਮੰਗ ਕਰਦਾ ਹੈ, ਸਮਝੌਤੇ ਦਾ ਜਿਹੜਾ ਉਹ ਪਹਿਲੂ ਰੱਖਦਾ ਹੈ, ਤਾਂ ਉਸ ਤੋਂ ਬਾਅਦ ਉਸ ਸਮੇਂ ਦੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਇਮਰਾਨ ਖਾਨ ਐਲਾਨ ਕਰਦੇ ਨੇ ਕਿ ਅਭਿਨੰਦਨ ਨੂੰ ਸ਼ਾਮ ਤੱਕ ਛੱਡ ਦਿੱਤਾ ਜਾਏਗਾ ਤੇ ਬਾਗਾ ਅਟਾਰੀ ਸਰਹੱਦ ਦੇ ਰਾਹੀਂ ਅਭਿਨੰਦਨ ਨੂੰ ਭਾਰਤ ਲਿਆਂਦਾ ਗਿਆ ਸੀ। ਤੇ ਹੁਣ ਇਸ ਸਭ ਦੇ ਦਰਮਿਆਨ ਅੜਤਾਲੀ ਘੰਟੇ ਦਾ ਸਮਾਂ ਬੀਤ ਗਿਆ, ਅੜਤਾਲੀ ਘੰਟੇ ਤੋਂ ਵੱਧ ਘੰਟੇ ਬੀਤ ਗਏ ਨੇ, ਪਰ ਇਹ ਫੌਜੀ ਜਵਾਨ ਨੂੰ ਹਾਲੇ ਤੱਕ ਨਹੀਂ ਛੱਡਿਆ ਗਿਆ ਪਾਕਿਸਤਾਨ ਦੇ ਵੱਲੋਂ। ਤੇ ਪਰਿਵਾਰ ਦੇ ਵੱਲੋਂ ਸਰਕਾਰ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਇਸ ਮਸਲੇ ਨੂੰ ਜਲਦ ਤੋਂ ਜਲਦ ਖਤਮ ਕਰਾਇਆ ਜਾਵੇ, ਕਿਉਂਕਿ ਚਿੰਤਾਵਾਂ ਵਧੀਆਂ ਨੇ। ਪਹਿਲਗਾਮ ਹਮਲੇ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਦੋਹਾਂ ਦੇਸ਼ਾਂ ਦੇ, ਦੋਹਾਂ ਮੁਲਕਾਂ ਦੇ ਸੰਬੰਧ ਵਿਗੜਦੇ ਜਾ ਰਹੇ ਨੇ, ਤਾਂ ਪਰਿਵਾਰ ਨੂੰ ਖਦਸ਼ਾ ਹੈ ਕਿ ਕੋਈ ਵੱਡਾ ਨੁਕਸਾਨ ਇਸ ਫੌਜੀ ਦਾ ਪਾਕਿਸਤਾਨ ਨਾ ਕਰ ਦੇਵੇ। ਤਾਂ ਸਾਰੀ ਖਬਰ ਤੇ ਹੋਰ ਜਾਣਕਾਰੀ ਲਵਾਂਗੇ, ਮੇਰੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਮੇਰੇ ਸਹਿਯੋਗੀ ਸੁਖਬੀਰ ਸਿੰਘ ਸ਼ੇਰਗਿੱਲ। ਤਾਂ ਸੁਖਬੀਰ, ਬੀਤੇ ਦਿਨੀ ਪਾਕਿਸਤਾਨ ਫੌਜ ਦੇ ਵੱਲੋਂ ਇੱਕ ਭਾਰਤੀ ਬੀਐਸਐਫ ਜਵਾਨ ਪੀਕੇ ਸਿੰਘ ਨੂੰ ਹਿਰਾਸਤ 'ਚ ਲਿਆ ਗਿਆ ਹੈ। ਅੜਤਾਲੀ ਘੰਟੇ ਤੋਂ ਵੱਧ ਦਾ ਸਮਾਂ ਬੀਤ ਚੁੱਕਾ ਹੈ, ਪਰ ਫੌਜੀ ਦੀ ਨਾ ਤਾਂ ਕੋਈ ਜਾਣਕਾਰੀ ਦਿੱਤੀ ਜਾ ਰਹੀ ਹੈ, ਨਾ ਹੀ ਕਿਸੇ ਤਰੀਕੇ ਦੇ ਨਾਲ ਭਾਰਤੀ ਫੌਜ ਦੇ ਨਾਲ ਮੀਟਿੰਗ ਕੀਤੀ ਜਾ ਰਹੀ ਹੈ ਤੇ ਪਰਿਵਾਰ ਦੀਆਂ ਚਿੰਤਾਵਾਂ ਵਧੀਆਂ ਨੇ। ਪਰਿਵਾਰ ਨੇ ਸਰਕਾਰ ਤੋਂ ਅਪੀਲ ਕੀਤੀ ਹੈ ਕਿ ਇਸ ਦੀ ਰਿਹਾਈ ਕਰਾਈ ਜਾਵੇ। ਕੀ ਕੁਛ ਹੈ ਪੂਰਾ ਮਾਮਲਾ ਤੇ ਕੀ ਕੁਝ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ?
ਬਿਲਕੁਲ ਬਿਲਕੁਲ, ਜਿਸ ਤਰੀਕੇ ਦੇ ਨਾਲ ਵਿਵੇਕ ਬੀਤੇ ਕੱਲ ਆਪਾਂ ਵੱਡੀ ਇਹ ਜਾਣਕਾਰੀ ਜਿਹੜੀ ਆ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਸੀ, ਉਸ ਦੇ ਦਰਮਿਆਨ ਬੀਤੇ ਕੱਲ ਇਸ ਗੱਲ ਦੇ ਉੱਪਰ ਗੱਲ ਅੜੀ ਹੋਈ ਸੀ ਕਿ ਫਲੈਗ ਮੀਟਿੰਗ ਤੋਂ ਮਨਾ ਕੀਤਾ ਗਿਆ, ਪਰ ਹੁਣ ਤਿੰਨ ਫਲੈਗ ਮੀਟਿੰਗਸ ਹੋਣ ਤੋਂ ਬਾਅਦ ਵੀ ਜਿਹੜੀਆਂ ਕਿ ਬੇਸਿੱਟਾ ਰਹੀਆਂ ਨੇ, ਉਹਨਾਂ ਤੋਂ ਬਾਅਦ ਵੀ ਕਿਸੇ ਵੀ ਤਰੀਕੇ ਦੇ ਨਾਲ ਕਹਿ ਲਈਏ ਕਿ ਪੀਕੇ ਸਾਹੂ ਨੂੰ ਛੱਡਣ ਦੀਆਂ ਗਤੀਵਿਧੀਆਂ ਜਿਹੜੀਆਂ ਨੇ ਉਹ ਨਹੀਂ ਸਾਹਮਣੇ ਆਈਆਂ।
ਹੂੰ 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 ਹੂੰ
ਜਾਣਕਾਰੀ ਹੁਣ ਜਿਵੇਂ ਜਿਵੇਂ ਇਹ ਮਾਮਲਾ ਜਿਹੜਾ ਉਹ ਪੁਰਾਣਾ ਹੁੰਦਾ ਜਾ ਰਿਹਾ ਜਾਂ ਫਿਰ ਇਸ ਮਾਮਲੇ ਦੇ ਵਿੱਚ ਹੋਰ ਜਾਣਕਾਰੀਆਂ ਮਿਲਦੀਆਂ, ਤੇ ਇਹ ਕਿਹਾ ਜਾ ਰਿਹਾ ਕਿ ਉਹ ਕੁਝ ਦਿਨ ਪਹਿਲਾਂ ਹੀ ਇਸ ਬਾਰਡਰ ਦੇ ਉੱਪਰ ਟਰਾਂਸਫਰ ਹੋ ਕੇ ਆਇਆ ਸੀ। ਉਹਨੂੰ ਕਹਿੰਦੇ ਪਤਾ ਨਹੀਂ ਸੀ ਲੱਗਾ ਕਿ ਕਿਵੇਂ ਜ਼ੀਰੋ ਲਾਈਨ ਦੇ ਉੱਪਰ ਕੀ ਕੀ ਪ੍ਰੋਟੋਕਾਲ ਹੈ, ਇੱਥੇ ਕਿਸ ਤਰੀਕੇ ਦੇ ਨਾਲ ਪ੍ਰੋਟੋਕਾਲ ਹੈ।
ਹੂੰ
ਹਾਲਾਂਕਿ ਇੱਕ ਸੈਨਿਕ ਨੂੰ ਪਤਾ ਹੁੰਦਾ, ਇੱਕ ਫੌਜੀ ਨੂੰ ਪਤਾ ਹੁੰਦਾ, ਪਰ ਹੋ ਸਕਦਾ ਹੈ ਕਿਸੇ ਸਮੇਂ ਉਹਦੇ ਜ਼ਿਹਨ ਦੇ ਵਿੱਚੋਂ ਇਹ ਚੀਜ਼ ਨਿਕਲ ਗਈ ਹੋਵੇ ਤੇ ਉਧਰਲੇ ਪਾਸੇ ਜਾਂਦਾ, ਜਦੋਂ ਉਸ ਨੂੰ ਫੜ ਲਿਆ ਜਾਂਦਾ।
ਹੂੰ
ਹੁਣ ਇਸ ਨਾ ਛੱਡਣ ਦੀ ਵਜ੍ਹਾ ਹੁਣ ਤੱਕ ਜਿਹੜੀ ਸਮਝ ਆ ਰਹੀ ਹੈ, ਜਾਂ ਫਿਰ ਆਪਾਂ ਇੱਕ ਅਨੁਮਾਨ ਜੇਕਰ ਲਗਾਈਏ ਤਾਂ ਉਹ ਇਹ ਹੈ ਕਿ ਮੂਵਮੈਂਟ ਜਿਹੜੀ ਹੈ ਨਾ ਉਹ ਕਰੂਸ਼ਲ ਬਹੁਤ ਬਣੀ ਪਈ ਹੈ। ਮਾਹੌਲ ਜਿਹੜਾ ਉਹ ਬਹੁਤ ਗੰਭੀਰਤਾ ਨੂੰ, ਸੰਵੇਦਨਸ਼ੀਲਤਾ ਨੂੰ ਮੋੜੇ ਕੱਟਦਾ ਜਾ ਰਿਹਾ, ਭਾਵੇਂ ਵੱਖ-ਵੱਖ ਤਰੀਕੇ ਦੇ ਨਾਲ ਹੋਰ ਸਾਰੀਆਂ ਚੀਜ਼ਾਂ ਹੋਣ, ਪਾਣੀ ਦਾ ਕਰਨਾ ਹੋਵੇ, ਵੀਜ਼ਾ ਸੇਵਾਵਾਂ ਜਿਹੜੀਆਂ ਨੇ ਉਹ ਸਾਰੀਆਂ ਚੀਜ਼ਾਂ ਦੇ ਉੱਪਰ ਇੰਪੈਕਟ ਆਉਣਾ ਹੋਵੇ।
ਹੂੰ
ਇਸੇ ਦੇ ਦਰਮਿਆਨ ਸਰਕਾਰ ਕਦੇ ਵੀ ਨਹੀਂ ਚਾਹੇਗੀ ਕਿ ਉਹ ਉਹਨਾਂ ਕਿ ਉਹਨਾਂ ਦੇ ਵੱਲੋਂ ਇਸ ਨੂੰ ਛੱਡਿਆ ਜਾਂ ਫਿਰ ਇੱਕ ਤਰੀਕੇ ਦੇ ਨਾਲ ਦੁਨੀਆ ਪੱਧਰ ਦੇ ਉੱਪਰ ਵੀ ਪਾਕਿਸਤਾਨ ਦੇ ਵੱਲੋਂ ਜੇਕਰ ਐਸੇ ਮੌਕੇ ਦੇ ਉੱਪਰ ਜਦੋਂ ਭਾਰਤ ਬਹੁਤ ਸਾਰੀਆਂ ਤਿਆਰੀਆਂ ਕਰ ਰਿਹਾ, ਜਿਹੜੀਆਂ ਕਿ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਪੁਖਤਾ ਜਵਾਬ ਦੇਣ ਦੀ, ਜਿਹੜੇ ਕਿ ਪਾਕਿਸਤਾਨ ਵਾਲੇ ਇਲਾਕੇ ਦੇ ਵਿੱਚ ਦਹਿਸ਼ਤਗਰਦੀ ਦੇ ਫੈਲਾਉਣ ਦੇ ਕੈਂਪ ਨੇ, ਜਿੱਥੋਂ ਟ੍ਰੇਨਿੰਗ ਦਿੱਤੀ ਜਾਂਦੀ ਹੈ, ਹੋਰ ਸਾਰੀਆਂ ਚੀਜ਼ਾਂ ਚੱਲਦੀਆਂ ਨੇ, ਉਹਨਾਂ ਦੇ ਉੱਪਰ ਵੱਡੀਆਂ ਕਾਰਵਾਈਆਂ ਕਹਿੰਦੇ ਨੇ ਕਿ ਹੋ ਸਕਦੀਆਂ ਨੇ, ਅਜਿਹੀਆਂ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀਆਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ।
ਹੂੰ ਹੂੰ
ਹੁਣ ਜਦੋਂ ਮਾਹੌਲ ਇਦਾਂ ਦਾ ਹੋਵੇ, ਉਸ ਵਕਤ ਪਾਕਿਸਤਾਨ ਦੇ ਕਹਿ ਲਈਏ ਕਿ ਰੇਂਜਰਸ ਦੇ ਵੱਲੋਂ ਭਾਰਤੀ ਸੈਨਿਕ ਨੂੰ ਫੜਿਆ ਗਿਆ ਹੋਵੇ, ਤਾਂ ਬਹੁਤ ਸਾਰੀਆਂ ਚੀਜ਼ਾਂ ਇੱਕ ਸੈਨਿਕ ਦੇ ਥਰੂ ਹੀ ਮਨਵਾਈਆਂ ਜਾ ਸਕਦੀਆਂ ਨੇ।
ਹੂੰ
ਇਹ ਤੋਂ ਆਪਾਂ ਵੀ ਭਲੀ ਭਾਂਤੀ ਜਾਣੂ ਆ। ਬਹੁਤ ਸਾਰੀਆਂ ਚੀਜ਼ਾਂ ਇੱਕ ਤਰੀਕੇ ਦੇ ਨਾਲ ਹੋ ਸਕਦੀਆਂ ਨੇ। ਹੁਣ ਦੇਖੋ ਕਿੱਡਾ ਵੱਡਾ ਪ੍ਰਭਾਵ ਅਭਿਨੰਦਨ ਦੇ ਉਸ ਕਹਿ ਲਈਏ ਕਿ ਘਟਨਾਕ੍ਰਮ ਤੋਂ ਬਾਅਦ ਹੋਇਆ ਸੀ, ਕਿੱਡੇ ਵੱਡੇ ਪ੍ਰਭਾਵ ਜਿਹੜੇ ਨੇ ਉਹ ਪਏ ਉਸ ਪ੍ਰਭਾਵ ਤੋਂ ਬਾਅਦ। ਹਾਲਾਂਕਿ ਸਾਰਾ ਕੁਝ ਹੋਇਆ ਇੱਕ ਸੰਧੀ ਦੇ ਅਧੀਨ ਹੈ, ਕਿਸੇ ਵੀ ਤਰੀਕੇ ਦੇ ਨਾਲ ਉਸ ਸੈਨਿਕ ਨੂੰ ਮੋੜਨਾ ਹੀ ਹੁੰਦਾ, ਪਰ ਜਿਵੇਂ ਅੜਤਾਲੀ ਘੰਟੇ ਦਾ ਸਮਾਂ ਹੋ ਚੁੱਕਾ ਹੈ, ਤਾਂ ਸ਼ਿਆਮ ਸੁੰਦਰ ਸਾਹੂ ਜਿਹੜੇ ਨੇ ਭਰਾ ਨੇ ਪੀਕੇ ਸਾਹੂ ਦੇ, ਉਹਨਾਂ ਦੇ ਵੱਲੋਂ ਅਪੀਲ ਜ਼ਰੂਰ ਸਰਕਾਰ ਨੂੰ ਕੀਤੀ ਗਈ ਹੈ ਕਿ ਭਾਈ ਸਰਕਾਰ ਦੇ ਵੱਲੋਂ ਇਸ ਦੇ ਉੱਪਰ ਜਿਹੜੀ ਹੈ ਸਖਤੀ ਦੇ ਨਾਲ ਕੋਈ ਕਾਰਵਾਈ ਕੀਤੀ ਜਾਵੇ।
ਹੂੰ
ਹਾਲਾਂਕਿ ਜਿਹੜੇ ਆਲਾ ਅਧਿਕਾਰੀ ਨੇ ਦੋਵਾਂ ਪਾਸਿਆਂ ਤੋਂ, ਦੋਵਾਂ ਮੁਲਕਾਂ ਤੋਂ ਉਹਨਾਂ ਦੀ ਗੱਲਬਾਤ ਜਾਰੀ ਹੈ, ਪਰ ਆਲਾ ਅਧਿਕਾਰੀਆਂ ਦੇ ਉੱਪਰ ਸਰਕਾਰ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਇਸ ਨੂੰ ਕਹਿ ਲਈਏ ਕਿ ਇਸ ਦਾ ਆਗਿਆ ਦਿੱਤੀ ਜਾਣੀ ਹੈ ਜਾਂ ਫਿਰ ਇਸ ਨੂੰ ਕਰਨ ਦੀ ਗੱਲ ਕਹੀ ਜਾਣੀ ਹੈ ਜਾਂ ਫਿਰ ਸਪੁਰਦ ਕਰਨ ਦੀ ਦੁਬਾਰਾ ਗੱਲ ਕਹੀ ਜਾਣੀ ਹੈ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਸਪਸ਼ਟਤਾ ਵੱਲ ਨੂੰ ਜਾਣਗੀਆਂ। ਪਰ ਚਿੰਤਾ ਦਾ ਵਿਸ਼ਾ ਇਹ ਬਣਦੀਆਂ ਨੇ ਕਿ ਚੌਵੀ ਘੰਟੇ ਦੇ ਦਰਮਿਆਨ ਛੱਡਣ ਦੀ ਸੰਧੀ ਹੋਵੇ, ਪਰ ਤਿੰਨ ਫਲੈਗ ਮੀਟਿੰਗਾਂ ਹੋਣ ਤੋਂ ਬਾਅਦ ਵੀ ਇਸ ਦੇ ਵਿੱਚ ਕਿਸੇ ਤਰੀਕੇ ਦੇ ਨਾਲ ਕੋਈ ਹਾਂ ਪੱਕੀ ਖਬਰ, ਠੰਡੀ ਹਵਾ ਦਾ ਬੁੱਲਾ ਆਉਂਦਾ ਦਿਖਾਈ ਅਜੇ ਹਾਲ ਫਿਲਹਾਲ ਨਹੀਂ ਦਿਖਾਈ ਦੇ ਰਿਹਾ। ਵਿਵੇਕ।
ਜੀ, ਤਾਂ ਤੁਹਾਨੂੰ ਸੁਖਬੀਰ ਇਸ ਬਾਰੇ ਵੀ ਜਾਣਕਾਰੀ ਦਿਓ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਇਹ ਮਸਲਾ ਵੱਡਾ ਮਸਲਾ ਬਣ ਸਕਦਾ ਹੈ, ਕਿਉਂਕਿ ਦੇਖੋ ਸਮਝੌਤੇ ਦੋਵਾਂ ਪਾਸਿਆਂ ਤੋਂ ਰੱਦ ਹੋ ਰਹੇ ਨੇ। ਭਾਰਤ ਨੇ ਸਿੰਧ ਜਲ ਸਮਝੌਤਾ ਰੱਦ ਕਰਤਾ, ਪਾਕਿਸਤਾਨ ਨੇ ਫਿਰ ਸ਼ਿਮਲਾ ਐਗਰੀਮੈਂਟ ਰੱਦ ਕਰਤਾ, ਤੇ ਹੁਣ ਜਿਹੜੇ ਫੌਜਾਂ ਦੇ ਦਰਮਿਆਨ ਵੀ ਸਮਝੌਤੇ ਹੋਏ ਸੀ ਕਿ ਚੌਵੀ ਘੰਟੇ ਦੇ ਵਿੱਚ ਵਿੱਚ ਜਿਹੜਾ ਫੌਜ ਦੇ ਤੁਸੀਂ ਬੰਦੇ ਵਾਪਸ ਕਰਨੇ ਹੁੰਦੇ ਨੇ ਇੱਕ ਦੂਸਰੇ ਨੂੰ, ਜੇਕਰ ਗਲਤੀ ਦੇ ਨਾਲ ਬਾਰਡਰ ਕ੍ਰਾਸ ਕਰ ਗਏ ਹੁੰਦੇ ਨੇ। ਹਾਲਾਂਕਿ ਇਹ ਵੀ ਚਲੋ ਅਸੀਂ ਮੰਨਦੇ ਹਾਂ ਕਿ ਚੌਵੀ ਘੰਟੇ ਦੇ ਦਰਮਿਆਨ ਤਾਂ ਨਹੀਂ ਛੱਡੇ ਜਾਂਦੇ ਬੰਦੇ, ਕਿਉਂਕਿ ਦੋਹਾਂ ਮੁਲਕਾਂ ਦੀ ਫੌਜ ਨੂੰ ਇਹ ਖਤਰਾ ਹੁੰਦਾ ਹੈ ਕਿ ਸਾਡੇ ਕੋਈ ਸੀਕ੍ਰੇਟ ਲੀਕ ਨਾ ਹੋ ਜਾਣ, ਇਹ ਕਿਤੇ ਗੈਰ ਕਾਨੂੰਨੀ ਗਤੀਵਿਧੀ ਕਰਦੇ ਤਾਂ ਨਹੀਂ ਆ ਗਏ। ਮਨ ਦੀ ਤਸੱਲੀ ਜ਼ਰੂਰ ਕੀਤੀ ਜਾਂਦੀ ਹੈ ਦੋਹਾਂ ਪਾਸਿਆਂ ਤੋਂ। ਜਿਵੇਂ ਆਪਾਂ ਤਸਵੀਰਾਂ 'ਚ ਵੀ ਦੇਖ ਰਹੇ ਹਾਂ ਕਿ ਅੱਖਾਂ ਤੇ ਪੱਟੀ ਬੰਨੀ ਹੁੰਦੀ ਹੈ, ਇਹ ਵੀ ਇੱਕ ਪ੍ਰੋਟੋਕਾਲ ਦੇ ਅਧੀਨ ਆ ਜਾਂਦਾ ਕਿ ਕਿਹੜੇ ਰਸਤੇ ਤੋਂ ਲੈ ਕੇ ਜਾ ਰਹੇ ਹਾਂ ਉਹ ਕੋਈ ਦੇਖ ਨਾ ਸਕੇ, ਕਿੱਥੇ ਲੈ ਕੇ ਜਾ ਰਹੇ ਹਾਂ ਉਹਨੂੰ ਕੋਈ ਪਤਾ ਨਾ ਲੱਗ ਸਕੇ। ਇਹ ਵੀ ਦੋਹਾਂ ਮੁਲਕਾਂ ਦੇ ਵਿੱਚ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ। ਪਰ ਵੱਡਾ ਸਵਾਲ ਇਹ ਹੈ ਕਿ ਚੌਵੀ ਘੰਟੇ ਤੋਂ ਬਾਅਦ ਅੜਤਾਲੀ ਘੰਟੇ ਬੀਤ ਜਾਣਾ, ਅੜਤਾਲੀ ਤੋਂ ਵੀ ਵੱਧ ਦਾ ਸਮਾਂ ਬੀਤ ਜਾਣਾ, ਇੱਕ ਪਾਸੇ ਅਫਸਰ ਇਹ ਕਹਿ ਰਹੇ ਨੇ ਕਿ ਸਾਡੇ ਨਾਲ ਮੀਟਿੰਗ ਕਰੋ, ਗੱਲਬਾਤ ਕਰੋ, ਸਾਨੂੰ ਕੋਈ ਜਾਣਕਾਰੀ ਤਾਂ ਦਿਓ, ਸਾਡਾ ਫੌਜੀ ਹੈ ਕਿੱਥੇ, ਕੀ ਕੀ ਸਥਿਤੀ ਦੇ ਵਿੱਚ ਹੈ, ਕਿਹੜੀ ਸਥਿਤੀ ਦੇ ਵਿੱਚ ਹੈ, ਕੀ ਖਿਲਾਇਆ, ਕੀ ਪਿਲਾਇਆ, ਖਿਲਾਇਆ ਵੀ ਕਿ ਨਹੀਂ ਖਿਲਾਇਆ, ਇਸ ਬਾਬਤ ਕੋਈ ਜਾਣਕਾਰੀ ਨਹੀਂ ਦਿੱਤੀ ਜਾ ਰਹੀ। ਲੱਗ ਰਿਹਾ ਕਿ ਆਉਣ ਵਾਲੇ ਦਿਨਾਂ 'ਚ ਇਹ ਵੱਡਾ ਮਸਲਾ ਬਣ ਸਕਦਾ ਹੈ, ਕਿਉਂਕਿ ਇੱਕ ਫੌਜ ਦੀ ਗੱਲ ਕੀਤੀ ਜਾਵੇ ਤਾਂ ਇੱਕ ਫੌਜੀ ਨੂੰ ਤਿਆਰ ਕਰਨ ਦੇ ਵਿੱਚ ਖਰਚਾ ਵੀ ਬਹੁਤ ਜ਼ਿਆਦਾ ਹੁੰਦਾ ਹੈ, ਤੇ ਸਰਕਾਰ ਨੂੰ ਇੱਕ ਇੱਕ ਫੌਜੀ ਦੀ ਕਦਰ ਕੀਮਤ ਵੀ ਹੁੰਦੀ ਹੈ, ਤੇ ਫੌਜ ਦੇ ਲਈ ਸਰਕਾਰ ਕੁਝ ਵੀ ਕਰ ਸਕਦੀ ਹੈ, ਈਵਨ ਫੌਜ ਵੀ ਕੁਝ ਵੀ ਕਰ ਸਕਦੀ ਹੈ। ਤਾਂ ਆਉਣ ਵਾਲੇ ਦਿਨਾਂ 'ਚ ਵੱਡਾ ਮਸਲਾ ਬਣ ਸਕਦਾ ਹੈ ਜੇਕਰ ਅੱਜ ਸ਼ਾਮ ਤੱਕ ਕੋਈ ਵੱਡਾ ਫੈਸਲਾ ਪਾਕਿਸਤਾਨ ਨਹੀਂ ਸੁਣਾਉਂਦਾ।
ਬਿਲਕੁਲ ਇਹ ਚੀਜ਼ਾਂ ਹੋ ਸਕਦੀਆਂ ਨੇ, ਹੋਰ ਗੁੰਝਲਦਾਰ ਹੋ ਸਕਦੀਆਂ ਨੇ, ਜਾਂ ਫਿਰ ਕਹਿ ਲਈਏ ਇਸ ਦੀ ਗੰਭੀਰਤਾ ਜਿਹੜੀ ਆ ਮਸਲੇ ਦੀ ਹੋਰ ਵੱਧ ਸਕਦੀ ਹੈ।
ਹੂੰ
ਪਰ ਉਹਦੇ ਦਰਮਿਆਨ ਜ਼ਰੂਰ ਜਿਸ ਤਰੀਕੇ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਨਾ, ਆਲਾ ਅਧਿਕਾਰੀ ਗੱਲ ਕਰ ਰਹੇ ਨੇ, ਤੇ ਜੇਕਰ ਪਾਕਿਸਤਾਨ ਵਾਲੇ ਪਾਸਿਓਂ ਇਸ ਫੜੇ ਗਏ ਬੀਕੇ ਸਾਹੂ ਸੈਨਿਕ ਨੂੰ, ਫੌਜ ਦੇ ਇਸ ਜਵਾਨ ਨੂੰ ਛੱਡਿਆ ਜਾਂਦਾ ਹੈ, ਤਾਂ ਉਹਦੇ ਨਾਲ ਪਾਕਿਸਤਾਨ ਇੱਕ ਹਾਂ ਪੱਕੀ ਹੋਏਗਾ। ਪਾਕਿਸਤਾਨ ਦੇ ਵੱਲੋਂ ਇੱਕ ਤਰੀਕੇ ਦੇ ਨਾਲ ਇਸ ਗੱਲ ਦਾ ਸਬੂਤ ਦਿੱਤਾ ਜਾਏਗਾ ਕਿ ਵਾਕਿਆ ਹੀ ਇਹ ਜਿਹੜੇ ਕਹਿ ਲਈਏ ਅੱਤਵਾਦੀਆਂ ਦੇ ਵੱਲੋਂ ਘਟਨਾਕ੍ਰਮ ਨੂੰ ਅੰਜਾਮ ਦਿੱਤਾ ਗਿਆ ਪਹਿਲਗਾਮ ਦੇ ਵਿੱਚ, ਉਸ ਦੇ ਵਿੱਚ ਉਹਦਾ ਹੱਥ ਨਹੀਂ ਸੀ, ਤੇ ਉਹ ਅਜੇ ਵੀ ਉਸ ਤਰੀਕੇ ਦੇ ਨਾਲ ਜੂਝਣਾ ਨਹੀਂ ਚਾਹੁੰਦਾ ਜਾਂ ਫਿਰ ਇਸ ਤਰੀਕੇ ਦੇ ਨਾਲ ਟਸਲਬਾਜ਼ੀ ਦੇ ਵਿੱਚ ਨਹੀਂ ਪੈਣਾ ਚਾਹੁੰਦਾ।
ਹੂੰ
ਪਰ ਜਿਸ ਤਰੀਕੇ ਮੀਟਿੰਗਾਂ ਵੀ ਹੋ ਗਈਆਂ, ਮੀਟਿੰਗਾਂ ਤੋਂ ਬਾਅਦ ਗੱਲਬਾਤ ਅਜੇ ਵੀ ਜਾਰੀ ਹੈ, ਤਾਂ ਛੱਡਣ ਵਾਲੀ ਗੱਲ ਜਾਂ ਫਿਰ ਕੋਈ ਅਪਡੇਟ ਨਹੀਂ ਦਿੱਤੀ ਜਾ ਰਹੀ ਕਿੱਥੇ ਰੱਖਿਆ ਗਿਆ, ਕਿਸ ਤਰੀਕੇ ਦੇ ਨਾਲ ਰੱਖਿਆ ਗਿਆ ਹੈ, ਕਿਉਂਕਿ ਤਸਵੀਰਾਂ ਦੋ ਹੀ, ਉਹ ਸ਼ੁਰੂਆਤੀ ਸਮੇਂ ਦੇ ਵਿੱਚ ਦੋ ਤਸਵੀਰਾਂ ਸਾਂਝੀਆਂ ਕੀਤੀਆਂ ਗਈਆਂ ਸੀ, ਉਹਨਾਂ ਤਸਵੀਰਾਂ ਤੋਂ ਬਾਅਦ ਕਿਸੇ ਵੀ ਤਰੀਕੇ ਦੀ ਕੋਈ ਜਾਣਕਾਰੀ ਨਹੀਂ ਮਿਲੀ।
ਹੂੰ
ਜਿਵੇਂ ਆਪਾਂ ਇਸ ਗੱਲ ਦੇ ਉੱਪਰ ਜ਼ਰੂਰ ਸੋਚ ਵਿਚਾਰ ਦਾ ਵਿਸ਼ਾ ਆਪਣੇ ਲਈ ਬਣਿਆ ਹੋਇਆ ਹੈ, ਤੇ ਉੱਥੇ ਹੀ ਪਰਿਵਾਰਕ ਮੈਂਬਰਾਂ ਦਾ ਕੀ ਹਾਲ ਹੁੰਦਾ ਹੋਵੇਗਾ ਉਹ ਵੀ ਤੁਸੀਂ ਸੋਚ ਸਕਦੇ ਹੋ, ਉਹਦਾ ਵੀ ਆਪਾਂ ਅਨੁਮਾਨ ਜਿਹੜਾ ਉਹ ਲਗਾ ਸਕਦੇ ਹਾਂ।
ਹੂੰ ਹੂੰ
ਪਰ ਜੇ ਤਰੀਕੇ ਪਰਿਵਾਰ ਦੇ ਮਨ ਦੇ ਉੱਪਰ ਇਸ ਵਕਤ ਇਸ ਦਾ ਪ੍ਰਭਾਵ ਹੋਏਗਾ, ਦੂਸਰੇ ਪਾਸੇ ਖਬਰਾਂ ਆਉਂਦੀਆਂ ਹੋਣਗੀਆਂ ਕਿ ਪਾਕਿਸਤਾਨ ਵਾਲੇ ਪਾਸਿਓਂ ਇਸ ਤਰੀਕੇ ਹਮਲਾ ਕੀਤਾ ਗਿਆ, ਉਹ ਦਹਿਸ਼ਤਗਰਦ ਉੱਥੇ ਰਹਿੰਦੇ ਨੇ। ਹੁਣ ਇੱਕ ਪਰਿਵਾਰ ਦਾ ਮੈਂਬਰ, ਇੱਕ ਫੌਜ ਦਾ ਮੈਂਬਰ ਉੱਥੇ ਗਿਆ ਹੋਵੇ ਜਾਂ ਫਿਰ ਉਸਨੂੰ ਫੜ ਲਿਆ ਗਿਆ ਹੋਵੇ ਤਾਂ ਉਹਦੇ ਨਾਲ ਕੀ ਪਤਾ ਕਿਹੜਾ ਵਤੀਰਾ ਹੋ ਰਿਹਾ, ਇਸੇ ਦੀ ਚਿੰਤਾ ਵੱਧ ਸਤਾ ਰਹੀ ਆ। ਹਾਲਾਂਕਿ ਜੇਕਰ ਗੱਲਬਾਤ ਕੀਤੀ ਜਾਵੇ, ਅਪਡੇਟ ਦੇ ਦਿੱਤੀ ਜਾਵੇ ਕਿ ਭਾਈ ਤੁਹਾਡਾ ਸੈਨਿਕ ਜਿਹੜਾ, ਤੁਹਾਡਾ ਫੌਜ ਦਾ ਜਵਾਨ ਜਿਹੜਾ ਉਹ ਠੀਕ ਹੈ, ਉਸ ਸਾਰੀ ਪ੍ਰਕਿਰਿਆ ਦੇ ਵਿੱਚ ਹੈ, ਉਸ ਨੂੰ ਖਾਣ ਪਾਣ ਬਿਹਤਰ ਤਰੀਕੇ ਦੇ ਨਾਲ ਰਹਿਣ ਦੇ ਲਈ ਉੱਥੇ ਰੱਖਿਆ ਗਿਆ, ਤੇ ਜਿਹੜੀ ਉਹ ਪੁੱਛ ਪੜਤਾਲ ਕਰਨਗੇ ਉਹਦੇ ਵਿੱਚ ਤਾਂ ਸਹਿਯੋਗ ਦੇਣਾ ਹੀ ਪਏਗਾ, ਕਿਉਂਕਿ ਕਿਸੇ ਵੀ ਤਰੀਕੇ ਦੇ ਨਾਲ ਜੇਕਰ ਗਲਤ ਕੁਝ ਨਹੀਂ ਹੋਇਆ ਤਾਂ ਉਹਦੀਆਂ ਸਪਸ਼ਟ ਜਾਣਕਾਰੀਆਂ ਦੇਣ।
ਹੂੰ ਹੂੰ
ਜਦੋਂ ਉਹਨਾਂ ਦੀ ਮਨ ਨੂੰ ਤਸੱਲੀ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਛੱਡਣ ਦੀ ਪ੍ਰਕਿਰਿਆ ਸ਼ੁਰੂ ਹੋਵੇ। ਪਰ ਜਦੋਂ ਹੁਣ ਦੱਸਿਆ ਹੀ ਨਹੀਂ ਜਾਂਦਾ ਕਿ ਉਹ ਹੈ ਕਿੱਥੇ, ਕਿਸ ਹਾਲਾਤ ਦੇ ਵਿੱਚ ਹੈ, ਖਾਣ ਪੀਣ ਨੂੰ ਮਿਲਿਆ ਹੈ, ਉਸ ਵਕਤ ਜ਼ਰੂਰ ਚਿੰਤਾਵਾਂ ਦਾ ਵਿਸ਼ਾ ਜਿਹੜਾ ਉਹ ਬਣਦਾ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਪਾਕਿਸਤਾਨ ਦੇ ਵੱਲੋਂ ਕੋਈ ਪੁਖਤਾ ਕਦਮ ਨਾ ਇਸ ਮਸਲੇ ਤੇ ਚੁੱਕਿਆ ਗਿਆ ਤਾਂ ਜ਼ਰੂਰ ਇਸ ਦੀ ਗੰਭੀਰਤਾ ਵੀ ਵਧੇਗੀ ਤੇ ਇਹ ਮਸਲਾ ਵੀ ਵੱਡੇ ਪੱਧਰ ਦੇ ਉੱਪਰ ਬਹੁਤ ਕਹਿ ਲਈਏ ਕਿ ਗੰਭੀਰਤਾ ਵਾਲੇ ਪਾਸੇ ਨੂੰ ਜਾਏਗਾ, ਤੇ ਨਾਲ ਦੀ ਨਾਲ ਚਿੰਤਾਵਾਂ ਜਿਹੜੀਆਂ ਨੇ ਪਰਿਵਾਰ ਦੀਆਂ ਤੇ ਵਧਣੀਆਂ ਵਧਣੀਆਂ ਨੇ, ਫੌਜ ਦੀਆਂ ਵੀ ਵਧਣਗੀਆਂ, ਤੇ ਭਾਰਤ ਸਰਕਾਰ ਨੂੰ ਵੀ ਕੋਈ ਸਖਤ ਕਦਮ ਚੁੱਕਣ ਦੇ ਲਈ ਇਹ ਇੱਕ ਇਸ਼ਾਰਾ ਨੁਮਾ ਕਹਿ ਲਈਏ ਗਤੀਵਿਧੀ ਬਣ ਸਕਦੀ ਹੈ। ਵਿਵੇਕ।
ਜੀ, ਬਹੁਤ ਬਹੁਤ ਧੰਨਵਾਦ ਸੁਖਬੀਰ ਤਾਂ ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ। ਤਾਂ ਇਹ ਸਨ ਮੇਰੇ ਨਾਲ ਮੇਰੇ ਸਹਿਯੋਗੀ ਸੁਖਬੀਰ ਸਿੰਘ ਸ਼ੇਰਗਿੱਲ, ਜਿਨ੍ਹਾਂ ਨੇ ਪੂਰੀ ਜਾਣਕਾਰੀ ਸਾਂਝੀ ਕੀਤੀ ਹੈ। ਤਾਂ ਅੜਤਾਲੀ ਘੰਟੇ ਤੋਂ ਵੱਧ ਦਾ ਸਮਾਂ ਹੋ ਗਿਆ ਹੈ, ਪੀ ਕੇ ਸਿੰਘ ਜਿਹੜੇ ਬੀਐਸਐਫ ਦੇ ਜਵਾਨ ਨੇ, ਉਹਨਾਂ ਨੂੰ ਪਾਕਿਸਤਾਨੀ ਫੌਜ ਦੇ ਵੱਲੋਂ ਹਿਰਾਸਤ ਦੇ ਵਿੱਚ ਲਿਆ ਗਿਆ ਹੈ। ਹਾਲਾਂਕਿ ਸਮਝੌਤੇ ਦੇ ਵਿੱਚ ਚੌਵੀ ਘੰਟੇ ਦਾ ਪ੍ਰੋਵੀਜ਼ਨ ਹੈ ਕਿ ਚੌਵੀ ਘੰਟੇ ਦੇ ਦਰਮਿਆਨ ਦੋਹਾਂ ਮੁਲਕਾਂ ਦੇ ਵੱਲੋਂ ਜੇਕਰ ਕੋਈ ਫੌਜੀ ਗਲਤੀ ਦੇ ਨਾਲ ਬਾਰਡਰ ਕ੍ਰਾਸ ਕਰ ਗਿਆ ਤਾਂ ਉਸ ਨੂੰ ਵਾਪਸ ਛੱਡਣਾ ਹੁੰਦਾ, ਪਰ ਅੜਤਾਲੀ ਘੰਟੇ ਤੋਂ ਬਾਅਦ ਦਾ ਸਮਾਂ ਕਿਸੇ ਹੋਰ ਦਿਸ਼ਾ ਵੱਲ ਇਸ਼ਾਰਾ ਕਰ ਰਿਹਾ ਹੈ ਤੇ ਪਾਕਿਸਤਾਨ ਤੇ ਭਾਰਤ ਦੇ ਦਰਮਿਆਨ ਜਿਸ